ਨਹੀਂ, ਦੀਪੂ ਕਹਿੰਦਾ ਪਨੀਰ ਬਣਾਇਆ, ਤੂੰ ਅੱਜ ਪਨੀਰ ਬਣਾ ਲਿਆ।
ਦੀਪੂ ਨੋਟ ਦੇ ਕੇ ਗਿਆ ਮੈਨੂੰ, ਪੈਸਾ ਤਾਂ ਕਦੇ ਫੜਾਇਆ ਨਹੀਂ ਦੀਪੂ ਨੇ, ਮਰ ਜਾਣੇ ਨੇ।
ਕਿਉਂ, ਪੈਸੇ ਕਿਉਂ ਨਹੀਂ ਦਿੰਦਾ ਉਹ?
ਪੈਸੇ ਕਿਉਂ ਨਹੀਂ ਦਿੰਦਾ, ਕੀ ਪਤਾ ਕਿੱਥੇ ਖੱਜਲ ਹੋਣ ਡਿਆ, ਮੈਨੂੰ ਕੀ ਪਤਾ।
ਉਹ ਤੇ ਕਦੀ ਉਹਨੂੰ ਕਿਤੇ ਲੱਭਦੀ ਫਿਰਦੀ, ਕਦੀ ਕਿਤੇ ਲੱਭਦੀ ਫਿਰ, ਤੈਨੂੰ ਲੱਭਾ ਨਹੀਂ ਆ?
ਨਾ, ਕਿੱਥੇ ਲੱਭਾ? ਮੈਂ ਸਗੋਂ ਪੈਸੇ ਲਾ ਲਾ ਕੇ ਲੱਭਿਆ ਲੱਭਿਆ, ਮੈਨੂੰ ਲੱਭਾ ਹੀ ਨਹੀਂ, ਮਰ ਜਾਣਾ, ਪਤਾ ਨਹੀਂ ਕਿੱਥੇ ਖੱਜਲ ਹੁੰਦਾ ਫਿਰਦਾ। ਕਿੰਨੀ ਵਾਰ ਲੱਭਿਆ, ਲੱਭਿਆ ਹੀ ਨਹੀਂ ਆ। ਮੇਰੇ ਕੋਲ ਜਿਹੜੇ ਚਾਰ ਪੈਸੇ ਉਹ ਵੀ ਖਰਚਾਤੇ ਉਹਨੇ ਮੈਨੂੰ ਮੇਰੇ।
ਤੁਸੀਂ ਲੁਧਿਆਣੇ ਵੀ ਗਏ ਸੀ ਲੱਭਣ?
ਤੇ ਗਏ ਇੱਕ ਲੱਭਾ ਹੀ ਨਹੀਂ ਮੈਨੂੰ ਉੱਥੇ ਵੀ, ਉੱਥੇ ਵੀ ਮੈਂ ਲਾਈਫ ਵੇਖਿਆ, ਮੈਨੂੰ ਲੱਭਾ ਹੀ ਨਹੀਂ।
ਫਿਰ ਖਾ ਪੀ ਕੇ ਆ ਗਏ ਉੱਥੋਂ, ਲੱਭਾ ਹੀ ਨਹੀਂ?
ਤੇ ਖਾਣਾ ਪੀਣਾ ਤਾਂ ਹੈਗਾ ਹੀ, ਭੁੱਖ ਲੱਗੀ ਸੀ। ਹੁਣ ਤੇ ਤੂੰ ਤਾਂ ਕਹਿੰਦਾ ਖਾਵੇ ਪੀਵੇ ਨਾ ਬੰਦਾ, ਖਾਣਾ ਪੀਣਾ ਤਾਂ ਹੁੰਦਾ ਹੀ, ਢਿੱਡ ਤਾਂ ਲੱਗਾ ਹੀ ਆ।
ਅੱਛਾ, ਫੋਨ ਫੋਨ ਵੀ ਨਹੀਂ ਹੁੰਦਾ ਫਿਰ ਉਹਦਾ?
ਨਹੀਂ ਆਉਂਦਾ। ਫੋਨ ਆਉਂਦਾ ਹੋਵੇ ਤਾਂ ਫਿਰ ਰੋਣੇ ਕਾਹਦੇ ਆ ਹੁਣ? ਫੋਨ ਆਉਂਦਾ ਮੈਨੂੰ। ਤੂੰ ਵੀ ਜ਼ਖਮਾਂ ਤੇ ਲੂਣ ਲਾਉਣ ਡਿਆ ਵਾ।
ਅੱਛਾ, ਤੂੰ ਤੇ ਪਾਰਕ 'ਚ ਵੀ ਲੱਭਣ ਗਈ ਸੀ, ਅੰਮ੍ਰਿਤਸਰ ਪਾਰਕ 'ਚ, ਫਿਰ ਲੱਭਾ ਲੁੱਭਾ ਨਹੀਂ ਕਿਤੇ ਵੀ?
ਪਾਰਕ 'ਚ ਵੀ ਨਹੀਂ ਲੱਭਾ। ਪਾਰਕ 'ਚ ਤਾਂ ਮੈਂ ਝਾੜੀਆਂ ਝੂੜੀਆਂ ਵੀ ਫੋਲੀਆਂ, ਜਦੋਂ ਵੇਖਿਆ ਮੈਨੂੰ ਲੱਭਾ ਹੀ ਨਹੀਂ, ਪਤਾ ਨਹੀਂ ਕਿੱਥੇ ਆ ਕਿੱਥੇ ਨਹੀਂ ਆ। ਉਹ ਸਾਰੀਆਂ ਝਾੜੀਆਂ ਝੂੜੀਆਂ ਫੋਲੀਆਂ, ਉੱਥੇ ਕੁਛ ਵੀ ਨਹੀਂ ਸੀਗਾ।
ਤੇ ਉੱਥੇ ਵੀ ਆਉਣਾ ਸੀ ਚੰਡੀਗੜ੍ਹ ਵੱਲ।
ਚੰਡੀਗੜ੍ਹ ਹੁਣ ਜਾਵਾਂਗੇ, ਚੰਡੀਗੜ੍ਹ ਜਾਣਾ। ਸਾਰੇ ਤੇ ਪੈਸੇ ਮੇਰੇ ਅਕਾਊਂਟ 'ਚ ਮੁਕਾ ਤੇ ਹੁਣ ਮੈਂ ਜੋੜਾਂਗੀ ਤੇ ਫੇਰ ਹੀ ਜਾਵਾਂਗੀ।
ਤੇ ਜਿਹੜੀਆਂ ਕਮੇਟੀਆਂ ਕਮੋਟੀਆਂ ਤੂੰ ਪਾਈਆਂ ਸੀ?
ਕਮੇਟੀਆਂ ਦੀਪੂ ਲੈ ਗਿਆ ਚੱਕ ਕੇ, ਘੁੱਕੀ ਦੀਆਂ ਵੀ ਲੈ ਗਿਆ ਕਮੇਟੀਆਂ, ਸਾਰੀਆਂ ਚੱਕ ਕੇ ਲੈ ਗਿਆ।
ਅੱਛਾ।
ਹੁਣ ਉਹ ਮੈਂ ਮੈਂ ਹੁਣ ਕਿਹਨੂੰ ਕਵਾਂ? ਘੁੱਕੀ ਰੋਜ਼ ਫੋਨ ਕਰਕੇ ਅਗਲੀ ਪੁੱਛਦੀ ਵੀ ਕਮੇਟੀਆਂ ਕਮੇਟੀਆਂ, ਤਾਂ ਹੁਣ ਮੈਂ ਉਹਨੂੰ ਕੀ ਦੱਸਾਂ ਦੀਪੂ ਲੈ ਕੇ ਭੱਜ ਗਿਆ ਵਾ।
ਅੱਛਾ, ਕਮੇਟੀਆਂ ਸਾਰੀਆਂ ਲੈ ਗਿਆ ਵਾ? ਤੇ ਪੈਸਾ ਕੋਈ ਨਹੀਂ ਬੈਂਕ ਹੁਣ ਖਾਤੇ ਦੇ ਵਿੱਚ?
ਲੈ ਗਿਆ। ਖਾਤੇ 'ਚ ਕੁਛ ਵੀ ਨਹੀਂ, ਜ਼ੀਰੋ ਬੈਲੈਂਸ ਕੀਤਾ ਪਿਆ।
ਅੱਛਾ, ਤੇ ਪਰੀ ਦੀ ਫਿਰ ਪਰੀ ਬੁਗਣੀ ਟੁੱਟ ਗਈ ਆ?
ਲੈ ਉਹ ਬੁਗਨੀ ਤੋੜ ਕੇ ਤਾਂ ਮੈਂ ਸਾਰੇ ਉੱਥੇ ਵਾਂਡਾ ਵੇਖ ਲਿਆ ਵਾ।
ਅੱਛਾ।
ਹੂੰ।
ਤੇ ਉਹ ਵਿਚਾਰੀ ਰੋਣ ਡਈ ਫਿਰ, ਉਹ ਕਹਿੰਦੀ ਮੇਰੀ ਬੁਗਣੀ ਲੈ ਕੇ ਦਿਓ, ਬੁਗਣੀ ਲੈ ਕੇ ਦਿਓ।
ਨਹੀਂ, ਮੇਰੀ ਗੱਲ ਸੁਣ, ਤੇਰੀ ਬੁਗਨੀ ਮੈਂ ਕਦੋਂ ਤੋੜੀ ਹੈ? ਤੇਰੀ ਬੁਗਨੀ 'ਚ ਮੈਂ ਵੀ ਤਾਂ ਪੈਸੇ ਪਾਏ ਆ, ਲੜਾਈ ਵਾਲੀ ਗੱਲ ਨਾ ਕਰਿਆ ਕਰ।
ਦਸੀ ਪਰੀ ਨੇ ਤੋੜੀ ਬੁਗਣੀ ਕਿ ਨਹੀਂ ਤੋੜੀ?
ਤੋੜੀ ਆ।
ਕਦੋਂ ਤੋੜੀ ਆ?
ਤੋੜੀ ਆ।
ਕਦੋਂ?
ਦੀਦੀ ਰਵਾਈ ਤੇ ਟਿਊਸ਼ਨ।
ਟਿਊਸ਼ਨੋਂ ਆਈ ਸੀ, ਆਊਗੇ ਤਾਂ ਦੇ ਦਾਂਗੇ।
ਠੀਕ ਆ।
ਹਾਂ।
ਅੱਛਾ, ਬੁਗਣੀ ਤੋੜੀ, ਫਿਰ ਕਿੰਨੇ ਪੈਸੇ ਨਿਕਲੇ ਬੁਗਣੀ ਚੋਂ?
ਨਿਕਲਿਆ ਪੰਜ ਛੇ ਸੌ, ਜ਼ਿਆਦਾ ਥੋੜੀ।
ਤੇ ਪਰੀ ਤੂੰ ਕਿੰਨੇ ਜੋੜੇ ਸੀ?
ਐ ਮੈਂ ਇੰਨੇ ਜੋੜੇ ਪੰਜ ਸੌ ਹਜ਼ਾਰ, ਇਹਨੇ ਫਿਰ ਲੈ ਲਈ ਦੀ।
ਤੇ ਕੀ ਲਿਆਂਦਾ ਇਹਨੇ?
ਖਰਚ ਲਈ ਇੰਨੇ ਵੰਡਾ ਵੰਡਾ ਵੇ।
ਨੀ ਕੀ ਲਿਆਂਦਾ?
ਇਹ ਜਾਣ ਕੇ ਇਲਜ਼ਾਮ ਲਾਉਣ ਦੀ। ਪੰਜ ਛੇ ਕਹਿੰਦੀ ਹਜ਼ਾਰ ਜੋੜਿਆ, ਰੁਪਈਆ ਨਿਕਲਿਆ ਪੰਜ ਸੌ, ਠੀਕ ਆ। ਉਹ ਵੀ ਮੈਂ ਦੀਪੂ ਨੂੰ ਲੱਭਣ ਜਾਣਾ ਸੀ ਤਾਂ ਕਰਕੇ। ਇਹ ਦਿਮਾਗ ਐਵੇਂ ਖਰਾਬ ਕਰਨ ਡਈ ਆ। ਅੱਗੇ ਮੈਨੂੰ ਦੀਪੂ ਦਾ ਗੁੱਸਾ ਬੜਾ, ਤੈਨੂੰ ਮੈਂ ਕਹਿਤਾ ਹੀ ਉਹ।
ਤੂੰ ਕਰ ਤੂੰ ਕਰੀ ਜਾਨੀ ਮੇਰਾ।
ਯਾਰ ਗੱਲਾਂ ਨਹੀਂ ਕਰਨੀਆਂ ਯਾਦੀਆਂ।
ਠੀਕ ਆ, ਹੁਣ ਸਾਰੇ ਅਸਲ ਚ ਕਰ, ਹੁਣ ਤੇਰੇ ਨਾਲ ਹੀ ਮੈਂ ਗੱਲਾਂ ਕਰਿਆ ਕਰਨਾ।
ਗੱਲਾਂ ਕਾਹਦੀਆਂ ਕਰਨੀਆਂ ਯਾਰ?
ਗੱਲਾਂ ਕਰਦੀ।
ਦੀਪੂ ਕਾ ਕੋਈ ਲੜੀ ਜਾਣ ਡੇ ਜਿਹਦੇ ਕਰਨਾ ਕੀ।
ਲੜਨਾ ਹੀ ਆ ਦੀਪੂ ਨੇ ਤਾਂ, ਸਾਰੇ ਦੀਪੂ ਦੇ ਤਾਂ ਸਿਆਪੇ ਮਰ ਜਾਣੇ ਦੇ, ਸਾਰੇ ਸਿਆਪੇ ਉਹਦੇ ਆ। ਮੈਂ ਕਈ ਵਾਰ ਕਿਹਾ, ਮੈਂ ਲੱਭ ਲੱਭ ਕੇ ਹਾਰ ਹੋ ਗਈ, ਨਾ ਮੇਰੇ ਕੋਲ ਪੈਸਾ ਨਾ ਕੁਛ, ਤੇ ਦੀਪੂ ਪਤਾ ਨਹੀਂ ਕਿੱਥੇ ਖੱਜਲ ਹੁੰਦਾ ਫਿਰਦਾ, ਉਹਨੂੰ ਕੋਈ ਪਰਵਾਹ ਨਹੀਂ ਆ। ਹੁਣ ਦੁਸਹਿਰਾ, ਮੇਰੀ ਗੱਲ ਸੁਣ ਲਾ, ਦੁਸਹਿਰਾ ਆਉਣ ਡਿਆ, ਠੀਕ ਆ?
ਤੇ ਉਹ ਜਿਹੜੀਆਂ ਮੀਸ਼ੋ ਚ ਕੋਈ। ਅੱਛਾ।
ਦੁਸਹਿਰਾ ਆਉਣ ਡਿਆ, ਦੁਸਹਿਰੇ ਲਈ ਮੈਂ ਲੈਣਾ ਸੀ ਸੂਟ, ਠੀਕ ਆ? ਤੇ ਦੀਪੂ, ਮੈਂ ਚੱਲ ਦੀਪੂ ਕਹੂਗਾ ਵੀ ਪੈਸੇ ਪੂਸੇ ਲੈ ਲਾ, ਜਿੱਥੇ ਗਿਆ ਉਹ ਕੰਮ ਕਰਦਾ ਉਹ। ਤੇ ਦੀਪੂ ਨੇ ਮੇਰੀ ਇੱਕ ਨਹੀਂ ਮੰਨੀ, ਨਾ ਸੁਣੀ, ਨਾ ਮੈਨੂੰ ਫੋਨ ਕਰਦਾ ਦੀਪੂ। ਤੇ ਹੁਣ ਮੈਂ ਦੁਸਹਿਰੇ ਤੇ ਸੂਟ ਕਿਹੜਾ ਪਾ ਕੇ ਜਾਣਾ?
ਅੱਛਾ।
ਰਾਵਣ ਵੇਖਣ ਜਾਣਾ ਮੈਂ, ਰਾਵਣ ਨੂੰ ਜਿਹੜੇ ਅੱਗ ਨਹੀਂ
ਅੱਛਾ।
ਮੰਮੀ,
ਲਾਉਂਦੇ, ਉਹ ਵੇਖਣ ਜਾਣਾ ਮੈਂ।
ਅੱਛਾ।
ਮੰਮੀ ਨਾ ਮੈਨੂੰ ਸਿਆਲਾ ਨਹੀਂ ਹੁੰਦਾ, ਉਹ ਉਹ ਗਰਮੀਆਂ ਦਾ ਹੁੰਦਾ ਵਾ।
ਤੂੰ ਚੁੱਪ ਕਰ ਜਾ, ਤੈਨੂੰ ਮੈਂ ਕਹਿੰਨੀ, ਮੈਨੂੰ ਬਹੁਤ ਗੁੱਸਾ ਚੜਦਾ ਈ ਓ।
ਤੂੰ ਗੱਲਾਂ ਤੂੰ ਗੱਲਾਂ ਕਰਦੀ, ਗੱਲਾਂ ਕਰਦੀ।
ਗੱਲਾਂ ਕਰਦੀ। ਹੁਣ ਮੈਂ ਦੀਪੂ ਨੂੰ ਕਿਹਾ, ਮੈਂ ਕਿਹਾ ਚੱਲ ਬੰਦਾ ਨਾ ਦੁਸਹਿਰੇ ਦੇ ਵਿੱਚ ਨਾ ਪੈਸਾ ਨਾ ਕੋਈ ਸੂਟ, ਨਾ ਦੀਪੂ ਨੇ ਮੇਰੀ ਗੱਲ ਸੁਣੀ।
ਹਾਂ।
ਅੱਜ ਮੈਨੂੰ ਦੀਪੂ ਤੇ ਬਹੁਤ ਜ਼ਿਆਦਾ ਗੁੱਸਾ ਚੜਨ ਦਿਆ, ਕਿਉਂਕਿ ਮੈਂ ਮੈਂ ਤਾਂ ਹੀ ਮੈਂ ਕਿਹਾ ਦੀਪੂ ਨੂੰ ਜਰਾ ਕਸੂਤਰ ਕਰਾਂ। ਜੇ ਕਿਸੇ ਕੋ ਵੀਡੀਓ ਪਹੁੰਚਦੀ ਮੇਰੇ ਦੀਪੂ ਤੱਕ ਨਾ, ਤਾਂ ਦੱਸ ਦੋ ਉਹਨੂੰ, ਗੁੱਸੇ 'ਚ ਬੜੀ, ਉਹਨੇ ਦੁਸਹਿਰਾ ਵੇਖਣ ਜਾਣਾ।
ਤੇ ਤੂੰ ਏਦਾਂ ਕਰਨਾ, ਤੂੰ ਪਰੀ ਨੂੰ ਨਾਲ ਲੈ ਜਾ ਤੇ ਚੰਡੀਗੜ੍ਹ ਵੇਖ ਕੇ ਆਓ ਕਿੱਥੇ ਰਹਿੰਦਾ ਕਿੱਥੇ ਨਹੀਂ ਰਹਿੰਦਾ, ਇੱਕ ਵਾਰੀ ਫੇਰਾ ਤੇ ਮਾਰ ਕੇ ਆਓ।
ਚੰਡੀਗੜ੍ਹ ਜਾਵਾਂਗੇ, ਪੈਸੇ ਜੋੜ ਲਈਏ, ਫਿਰ ਜਾਂਦੇ ਆ ਚੰਡੀਗੜ੍ਹ।
ਅੱਛਾ, ਤੇ ਹੁਣ ਤੁਹਾਡੇ ਹੁਣ ਨਹੀਂ, ਹੁਣ ਤੁਹਾਡੇ ਕੋਲ ਦੋਵਾਂ ਪੈਸਾ, ਤੇਰੇ ਕੋਲ ਹੈਗਾ ਪੈਸਾ ਕੋਈ ਪਰੀ?
ਮੰਮੀ, ਚੰਡੀਗੜ੍ਹ। ਨਹੀਂ, ਮੇਰੇ ਕੋਲ ਨਹੀਂ ਆਏ ਨੇ ਸਾਰੇ ਖਰਚੇ ਵੇ।
ਇਹ ਵੀ ਇਲਜ਼ਾਮ ਉਹਦੇ ਵਾਂਗੂ ਮੇਰੇ ਤੇ ਹੀ ਲਾਉਂਦੀ ਆ।
ਨਹੀਂ, ਆ ਆ ਗੁੱਸੇ ਵਾਲੇ ਵੇਖੀ ਜਾਣੀ ਆ।
ਗੁੱਸੇ ਨਾਲ ਵੇਖੀ ਜਾਣ ਡੇ।
ਤਾਂ ਮੇਰੀ ਤੇ ਮੇਰੀ ਤੇ ਗੱਲ ਸੁਣ ਲੈ, ਕੰਮ ਕਿਉਂ ਨਹੀਂ ਕੀਤਾ?
ਮੈਨੂੰ ਅੱਗੇ ਬੜਾ ਦੀਪੂ ਤੇ ਗੁੱਸਾ, ਤੈਨੂੰ ਮੈਂ ਕਹਿ ਤਾ ਈ ਓ।
ਵੇਲੇ ਬੈਠੀ ਰਹਿੰਦੀ, ਨਾਲ ਹੀ ਲੈ ਨਾ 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 ਨਾਲ ਹੀ ਲੈ ਹੋ ਕੇ ਬਹਿ ਜਾਂਦੀ ਆ, ਕੰਮ ਨਹੀਂ ਕਰ ਸਕਦੀ।
ਵਿਹਲੀ ਕਾ ਬੈਠੀ ਰਹਿੰਦੀ, ਤੂੰ ਬੜੇ ਕੰਮ ਕਰਦੀ ਆ, ਲਾਈਫ ਹੋ ਕੇ ਬਹਿ ਜਾਨੀ ਆ। ਫੇਰ ਮੈਨੂੰ ਪੈਸੇ ਦੋ।
ਮੇਰੇ ਕੋ ਹੈ, ਮੇਰੇ ਕੋ ਕਿੱਦੇ ਪੜੇ ਆ? ਆਜੇ ਮੇਰੇ ਕੋ। ਹਾਂ।
ਗੁੱਸਾ ਨਾ ਚੜਾ, ਤੈਨੂੰ ਕਹਿ ਤਾ ਈ ਓ।
ਤਾਂ ਮੈਨੂੰ ਦਿਆ ਨਾ ਮੈਨੂੰ ਦਿਆ।
ਕਿਆ ਮੈਨੂੰ।